ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਠੀਕ ਹੈ ਜੀ, ਚੋਕਲੇਟ ਬਰਫੀ ਬਾਰੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਚੋਕਲੇਟ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਤੇ ਅੱਜ ਫਿਰ ਰੈਸਪੀ ਕਰਦੇ ਆ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਪੰਜਾਬੀ cookingvideo ਦੇਖਣ ਲਈ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ chocolate Barfi halvai style. ਤੇ ਬਰਫੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਚੌਲਾਂ ਦਾ ਆਟਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਕੀ ਕਰੂੰਗੇ, ਇਹ ਜਿਹੜਾ ਆਟਾ ਏ ਆਪਾਂ ਨੇ ਛਾਣਨਾ ਏ। ਤੇ ਲਓ ਜੀ, ਦੋ ਕੌਲੀ ਆਪਾਂ ਜਿਹੜਾ ਆਟਾ ਉਹ ਯੂਜ਼ ਕਰ ਰਹੇ ਹਾਂ, ਲੈ ਰਹੇ ਹਾਂ। ਤੇ ਲਓ ਜੀ, ਦੋ ਕੌਲੀਆਂ ਆਪਾਂ ਨੇ ਆਟੇ ਦੀਆਂ ਪਾ ਲਈਆਂ। ਤੁਸੀਂ ਕੁਆਂਟੀਟੀ ਜਿਹੜੀ ਵੱਧ ਘੱਟ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਇਹਨੂੰ ਹੁਣ ਆਪਾਂ ਛਾਣ ਲਾਂਗੇ। ਤੇ ਲਓ ਜੀ, ਚੌਲਾਂ ਦਾ ਆਟਾ ਜਿਹੜਾ ਛਣ ਚੁੱਕਿਆ। ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਇੱਕ ਕੜਾਹੀ। ਕੜਾਹੀ ਦੇ ਵਿੱਚ ਆਟਾ ਜਿਹੜਾ ਆਪਾਂ ਪਾ ਲੂੰਗੇ, ਟਰਾਂਸਫਰ ਕਰ ਲੂੰਗੇ। ਤੇ ਹੁਣ ਇਹ ਆਟੇ ਨੂੰ ਆਪਾਂ ਨੇ, ਠੀਕ ਹੈ ਜੀ, ਭੁੰਨਣਾ ਚੰਗੀ ਤਰ੍ਹਾਂ ਮੀਡੀਅਮ ਸੇਕ ਤੇ। ਤੇ ਇਹਦੇ ਵਿੱਚ ਆਪਾਂ ਨੇ ਕੋਈ ਵੀ ਘੀ ਤੇਲ ਨਹੀਂ ਪਾਉਣਾ ਹੈਗਾ, ਤੇ ਆਪਾਂ ਨੇ ਇਹਨੂੰ ਇਦਾਂ ਹੀ ਸੁੱਕਾ ਆਟਾ ਜਿਹੜਾ ਇਹ ਭੁੰਨਣਾ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਨੇ ਭੁੰਨਣਾ ਜਦੋਂ ਤੱਕ ਕਿ ਇਹਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਲਾਲ ਨਹੀਂ ਹੋ ਜਾਂਦਾ, ਯਾਨੀ ਹਲਕਾ ਜਿਹਾ ਬਰਾਊਨ ਨਹੀਂ ਹੋ ਜਾਂਦਾ। ਤੇ ਲਓ ਜੀ, ਆਟਾ ਜਿਹੜਾ ਭੁੰਨ ਚੁੱਕਿਆ ਹੈ। ਆਹ ਦੇਖੋ ਜੀ, ਕਿੰਨਾ ਵਧੀਆ ਆਟਾ ਜਿਹੜਾ ਆਪਣਾ ਭੁੰਨ ਹੋ ਗਿਆ। ਤੇ ਇਹ ਆਟੇ ਨੂੰ ਆਪਾਂ ਨੇ ਠੰਡਾ ਹੋਣ ਤੋਂ ਬਾਅਦ ਇੱਕ ਵਾਰ ਫੇਰ ਛਾਣਨਾ ਹੈ, ਕਿਉਂਕਿ ਭੁੰਨਦੇ ਟਾਈਮ ਕਈ ਵਾਰ ਕਿਆ ਹੁੰਦਾ, ਆਟਾ ਜਿਹੜਾ ਆਪਣਾ ਮਾੜਾ ਮੋਟਾ ਥੱਲੇ ਲੱਗ ਜਾਂਦਾ ਨਾ, ਤਾਂ ਉਹਦੇ ਕਰਕੇ ਆਪਾਂ ਇਹਨੂੰ ਠੰਡਾ ਕਰਕੇ ਇੱਕ ਵਾਰ ਦੁਬਾਰਾ ਤੋਂ ਛਾਣੂਗੇ। ਤੇ ਲਓ ਜੀ, ਹੁਣ ਆਪਾਂ ਕਿਆ ਕਰਾਂਗੇ, ਇੱਕ ਕੜਾਹੀ ਦੇ ਵਿੱਚ ਪਾਵਾਂਗੇ ਦੋ ਚਮਚ ਦੇਸੀ ਘੀ ਦੇ, ਠੀਕ ਹੈ ਜੀ, ਜਾਂ ਤੁਸੀਂ ਕੋਈ ਵੀ ਘੀ ਹੈ ਜਿਹੜਾ ਉਹ ਲੈ ਸਕਦੇ ਹੋ। ਤੇ ਲਓ ਜੀ, ਦੋ ਚਮਚ ਆਪਾਂ ਨੇ ਦੇਸੀ ਘੀ ਦੇ ਪਾ ਲਏ। ਤੇ ਜਦੋਂ ਘੀ ਮੈਲਟ ਹੋ ਗਿਆ, ਦੋ ਚਮਚ ਦੇਸੀ ਘੀ ਦੇ ਵਿੱਚ ਪਾਵਾਂਗੇ ਆਪਾਂ ਚਾਰ ਚਮਚ ਸੂਜੀ ਦੇ, ਠੀਕ ਹੈ ਜੀ। ਤੇ ਸੂਜੀ ਆਪਾਂ ਬਰਫੀ ਦੇ ਵਿੱਚ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਜਿਹੜਾ ਚੌਲਾਂ ਦਾ ਆਟਾ ਹੁੰਦਾ ਉਹ ਹੁੰਦਾ ਜ਼ਿਆਦਾ ਬਰੀਕ ਆ, ਠੀਕ ਹੈ ਜੀ। ਤੇ ਬਰਫੀ ਨੂੰ ਥੋੜ੍ਹਾ ਜਿਹਾ ਦਾਣੇਦਾਰ ਬਣਾਉਣ ਵਾਸਤੇ, ਕਿਉਂਕਿ ਜੇ ਆਪਾਂ ਚੌਲਾਂ ਦੇ ਆਟੇ ਦੀ ਬਰਫੀ ਖਾਵਾਂਗੇ ਨਾ ਤਾਂ ਆਪਣੇ ਉਹ ਗਲੇ 'ਤੇ ਲੱਗੂਗੀ, ਇਸ ਕਰਕੇ ਉਹਦੇ ਮਾ ਥੋੜ੍ਹਾ ਜਿਹਾ ਦਾਣੇਦਾਰ ਟੈਕਸਚਰ ਆਵੇ, ਉਹਦੇ ਵਾਸਤੇ ਆਪਾਂ ਨੇ ਥੋੜ੍ਹੀ ਜਿਹੀ ਇਹਦੇ ਮਾ ਸੂਜੀ ਪਾਉਣੀ ਆ। ਤੇ ਸੂਜੀ ਆ ਜਿਹੜੀ ਆਪਾਂ ਨੇ ਘੀ ਦੇ ਵਿੱਚ ਭੁੰਨਣੀ ਆ ਚੰਗੀ ਤਰ੍ਹਾਂ, ਜਦੋਂ ਤੱਕ ਕਿ ਇਹ ਐਨ ਲਾਈਟ ਬਰਾਊਨ ਨਹੀਂ ਹੋ ਜਾਂਦੀ। ਤੇ ਲਓ ਜੀ, ਸੂਜੀ ਆ ਜਿਹੜੀ ਲਾਈਟ ਬਰਾਊਨ ਹੋ ਚੁੱਕੀ ਆ ਜੀ, ਆਹ ਦੇਖੋ। ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਬਰਾਊਨ ਕਰੂੰਗੇ ਨਾ, ਫਿਰ ਸੂਜੀ ਦਾ ਜਿਹੜਾ ਕਲਰ ਹੈ ਉਹ ਜ਼ਿਆਦਾ ਖਰਾਬ ਹੋ ਜਾਊਗਾ। ਤੇ ਲਓ ਜੀ, ਆਪਾਂ ਨੇ ਇਹ ਲਾਈਟ ਬਰਾਊਨ ਕਰਨੀ ਆ ਹਲਕੀ ਜੀ। ਤੇ ਉਸ ਤੋਂ ਬਾਅਦ ਗੈਸ ਆਪਾਂ ਨੇ ਕਰ ਦੇਣਾ ਬੰਦ। ਤੇ ਹੁਣ ਆਪਾਂ ਸੂਜੀ ਨੂੰ ਕਰਦੇ ਹਾਂ ਚੰਗੀ ਤਰ੍ਹਾਂ ਠੰਡੀ। ਤੇ ਜਦੋਂ ਸੂਜੀ ਠੰਡੀ ਹੋ ਗਈ, ਫਿਰ ਉਹਦੇ ਵਿੱਚ ਆਪਾਂ ਐਡ ਕਰ ਦਾਂਗੇ ਜਿਹੜਾ ਆਪਾਂ ਨੇ ਆਟਾ ਭੁੰਨ ਕੇ ਰੱਖਿਆ ਤਾ ਚੌਲਾਂ ਦਾ। ਤੇ ਇਹਨੂੰ ਹੁਣ ਆਪਾਂ ਕਰ ਦਾਂਗੇ ਮਿਕਸ ਸੂਜੀ ਤੇ ਆਟੇ ਨੂੰ।
ਤੇ ਲਓ ਜੀ, ਅੱਜ ਜਿਹੜੀ ਆਪਾਂ ਇਹ ਬਰਫੀ ਬਣਾ ਰਹੇ ਹਾਂ, ਆਪਾਂ ਬਣਾ ਰਹੇ ਹਾਂ ਚਾਕਲੇਟ ਫਲੇਵਰ ਵਾਲੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਤਿੰਨ ਚਮਚ ਚਾਕਲੇਟ ਪਾਊਡਰ ਦੇ, ਠੀਕ ਹੈ ਜੀ। ਆ ਲਓ ਜੀ, ਤੇ ਆਪਾਂ ਇਹਦੇ ਵਿੱਚ ਚਾਕਲੇਟ ਵੀ ਮੈਲਟ ਕਰਕੇ ਪਾ ਸਕਦੇ ਹਾਂ, ਠੀਕ ਹੈ ਜੀ। ਕੋਈ ਵੀ ਚਾਕਲੇਟ ਆਪਾਂ ਮੈਲਟ ਕਰਕੇ ਇਹਦੇ ਵਿੱਚ ਪਾ ਸਕਦੇ ਹਾਂ। ਤੇ ਲਓ ਜੀ, ਤਿੰਨ ਚਮਚ ਆਪਾਂ ਨੇ ਚਾਕਲੇਟ ਪਾਊਡਰ ਇਹਦੇ ਵਿੱਚ ਪਾ ਲਿਆ ਤੇ ਆਪਾਂ ਇਹਨੂੰ ਵੀ ਮਿਕਸ ਕਰ ਦਾਂਗੇ। ਤੇ ਲਓ ਜੀ, ਸਾਰਾ ਮਟੀਰੀਅਲ ਮਿਕਸ ਹੋ ਚੁੱਕਿਆ। ਹੁਣ ਬਣਾਉਂਦੇ ਆਪਾਂ ਚਾਸਣੀ। ਚਾਸਣੀ ਬਣਾਉਣ ਵਾਸਤੇ ਆਪਾਂ ਨੇ ਦੋ ਕੌਲੀਆਂ ਲਿਆ ਸੀਗਾ ਜੀ ਆਟਾ, ਥੋੜ੍ਹੀ ਜਿਹੀ ਆਪਾਂ ਨੇ ਸੂਜੀ ਵੀ ਪਾ ਲਈ ਤੇ ਇੱਕ ਵੱਡੀ ਕੌਲੀ ਹੈ ਜਿਹੜੀ ਆਪਾਂ ਪਾ ਲਾਂਗੇ ਖੰਡ ਦੀ, ਤੇ ਅੱਧੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਦੀ। ਤੇ ਹੁਣ ਗੈਸ ਬਾਲ ਕੇ ਇਹਨੂੰ ਲਗਾਤਾਰ ਆਪਾਂ ਹਿਲਾਉਂਗੇ ਜਦੋਂ ਤੱਕ ਕਿ ਖੰਡ ਹੈ ਜਿਹੜੀ ਉਹ ਮੈਲਟ ਨਹੀਂ ਹੋ ਜਾਂਦੀ। ਤੇ ਲਓ ਜੀ, ਚੀਨੀ ਹੈ ਜਿਹੜੀ ਖੰਡ ਹੈ ਮੈਲਟ ਹੋ ਚੁੱਕੀ ਆ। ਤੇ ਮੈਲਟ ਹੋਣ ਤੋਂ ਬਾਅਦ ਆਪਾਂ ਨੇ ਇਹ ਤਕਰੀਬਨ ਤਿੰਨ ਤੋਂ ਚਾਰ ਮਿੰਟ ਪਕਾਉਣੀ ਆ ਤਾਂ ਜੋ ਇੱਕ ਤਾਰ ਦੀ ਚਾਸਣੀ ਜਿਹੜੀ ਤਿਆਰ ਹੋ ਸਕੇ। ਤੇ ਤਿੰਨ ਤੋਂ ਚਾਰ ਮਿੰਟ ਬਾਅਦ ਆਪਾਂ ਇੱਕ ਵਾਰ ਚਾਸਣੀ ਨੂੰ, ਠੀਕ ਹੈ ਜੀ, ਚੈੱਕ ਕਰਾਂਗੇ ਇਸ ਤਰੀਕੇ ਨਾਲ। ਆਹ ਦੇਖੋ, ਇੱਕ ਤਾਰ ਦੀ ਚਾਸਣੀ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ ਆ, ਕਿਉਂਕਿ ਚਾਸਣੀ ਹੈ ਜਿਹੜੀ ਆਪਾਂ ਨੇ ਜ਼ਿਆਦਾ ਮੋਟੀ ਤਾਰ ਦੀ ਨਹੀਂ, ਨੋਰਮਲ ਤਾਰ ਹੈ ਜਿਹੜੀ ਉਹ ਬਣਨੀ ਚਾਹੀਦੀ ਆ, ਕਿਉਂਕਿ ਜੇ ਆਪਾਂ ਜ਼ਿਆਦਾ ਮੋਟੀ ਤਾਰ ਦੀ ਚਾਸਣੀ ਬਣਾਉਂਗੇ ਤਾਂ ਬਰਫੀ ਹੈ ਜਿਹੜੀ ਆਪਣੀ ਟਾਈਟ ਹੋ ਜੂਗੀ, ਜਾਣੀ ਹਾਰਡ ਹੋ ਜੂਗੀ, ਠੀਕ ਹੈ ਜੀ। ਇਸ ਕਰਕੇ ਆਪਾਂ ਨੇ ਨੋਰਮਲ ਤਾਰ ਦੀ ਚਾਸਣੀ ਜਿਹੜੀ ਉਹ ਬਣਾਉਣੀ ਆ, ਕਿਉਂਕਿ ਬਰਫੀ ਜੇ ਮਾੜੀ ਮੋਟੀ ਨਰਮ ਰਹਿ ਗਈ ਕੋਈ ਚੱਕਰ ਨਹੀਂ, ਕਿਉਂਕਿ ਜੇ ਬਰਫੀ ਜ਼ਿਆਦਾ ਹਾਰਡ ਹੋ ਗਈ ਫਿਰ ਉਹ ਵਧੀਆ ਨਹੀਂ ਲੱਗਣੀ। ਤੇ ਲਓ ਜੀ, ਇਸ ਤਰੀਕੇ ਦੀ ਚਾਸਣੀ ਆਪਾਂ ਨੇ ਬਣਾ ਕੇ ਤਿਆਰ ਕਰਨੀ ਆ। ਤੇ ਉਸ ਤੋਂ ਬਾਅਦ ਚਾਸਣੀ ਨੂੰ ਆਪਾਂ ਜਿਹੜੀ ਆਪਾਂ ਨੇ ਸੂਜੀ ਤੇ ਆਟਾ ਭੁੰਨ ਕੇ ਰੱਖੀ ਆ, ਠੀਕ ਹੈ ਜੀ, ਉਹਦੇ ਵਿੱਚ ਐਡ ਕਰ ਦੂੰਗੇ। ਤੇ ਨਾਲੇ ਥੋੜ੍ਹਾ ਜਿਹਾ ਐਡ ਕਰੂੰਗੇ ਆਪਾਂ ਇਹਦੇ ਵਿੱਚ ਕੋਕੋਨਟ ਪਾਊਡਰ ਫਲੇਵਰ ਵਾਸਤੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਲਓ ਜੀ, ਸਾਰੇ ਮਟੀਰੀਅਲ ਨੂੰ। ਤੇ ਲਓ ਜੀ, ਮਿਕਸ ਕਰਨ ਤੋਂ ਬਾਅਦ ਬਰਫੀ ਨੂੰ ਕਰਾਂਗੇ ਆਪਾਂ ਠੰਡੀ, ਠੀਕ ਹੈ ਜੀ। ਤੇ ਜਦੋਂ ਇਹ ਠੰਡੀ ਹੋ ਗਈ, ਮੰਨ ਲਓ ਜ਼ਿਆਦਾ ਠੰਡੀ ਨਹੀਂ ਕਰਨੀ ਹੈਗੀ, ਹਲਕੀ ਠੰਡੀ ਕਰਨੀ ਆ, ਠੀਕ ਹੈ ਜੀ। ਕਿਉਂਕਿ ਜਦੋਂ ਇਹ ਨੋਰਮਲ ਜੀ ਠੰਡੀ ਰਹਿ ਗਈ ਫਿਰ ਆਪਾਂ ਇਹਨੂੰ ਕਿਸੇ ਟਰੇ ਦੇ ਵਿੱਚ ਜਾਂ ਕਿਸੇ ਥਾਲੀ ਦੇ ਵਿੱਚ ਜਮਾਵਾਂਗੇ, ਠੀਕ ਹੈ ਜੀ। ਤੇ ਇਹ ਟਰੇ ਦੇ ਵਿੱਚ ਆਪਾਂ ਲਾ ਲਾਂਗੇ ਦੇਸੀ ਘੀ ਜਾਂ ਰਿਫਾਇੰਡ, ਤਾਂ ਜੋ ਜਦੋਂ ਆਪਾਂ ਬਰਫੀ ਦੀ ਕਟਿੰਗ ਕਰੀਏ ਉਹ ਚੰਗੀ ਤਰ੍ਹਾਂ ਜਿਹੜੀ ਬਾਹਰ ਨਿਕਲ ਆਵੇ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਠੰਡੀ ਹੋ ਰਹੀ ਆ। ਤੇ ਇਸ ਟਾਈਮ 'ਤੇ ਆਪਾਂ ਨੇ ਚੈੱਕ ਕਿਵੇਂ ਕਰਨੀ ਆ, ਠੀਕ ਹੈ ਜੀ, ਵੀ ਬਰਫੀ ਆਪਣੀ ਜੰਮ ਜੂਗੀ। ਆਪਾਂ ਨੇ ਆਪਣਾ ਪੁੱਠਾ ਹੱਥ ਇਸ ਤਰੀਕੇ ਨਾਲ ਬਰਫੀ ਦੇ ਉੱਪਰ ਲਾਉਣਾ, ਤੇ ਜੇ ਮੰਨ ਲਓ ਆਪਣੇ ਹੱਥ ਨੂੰ ਬਰਫੀ ਨਹੀਂ ਚਿਪਕ ਰਹੀ ਤਾਂ ਸਮਝ ਲਓ ਪਰਫੈਕਟ ਹੈ, ਠੀਕ ਹੈ ਜੀ, ਜੰਮ ਜੂਗੀ। ਤੇ ਜੇ ਆਪਣੇ ਪੁੱਠੇ ਹੱਥ ਨੂੰ ਬਰਫੀ ਸਮਝ ਲਓ ਹੈ ਚਿਪਕਦੀ ਹੈ, ਠੀਕ ਹੈ ਜੀ, ਐਦਾਂ ਇਸ ਤਰੀਕੇ ਨਾਲ ਲਾਏ ਤੇ, ਤਾਂ ਫਿਰ ਸਮਝ ਲਓ ਬਰਫੀ ਹੈ ਜਿਹੜੀ ਆਪਣੀ ਨਰਮ ਹੈ, ਠੀਕ ਹੈ ਜੀ, ਜਮੂਗੀ ਨਹੀਂ, ਉਹ ਘੱਟ ਜਮੂਗੀ। ਤੇ ਜੇ ਮੰਨ ਲਓ ਤੁਹਾਡੀ ਬਰਫੀ ਨਾ ਜ਼ਿਆਦਾ ਜੰਮ ਰਹੀ ਹੈ ਇਸ ਟਾਈਮ 'ਤੇ, ਇਹਨੂੰ ਠੰਡੇ ਕਰਦੇ ਕਰਦੇ ਇੱਕ ਲੱਖ, ਠੀਕ ਹੈ, ਡਰਾਈ ਹੋ ਰਹੀ ਆ, ਤਾਂ ਫਿਰ ਸਮਝ ਲਓ ਤੁਹਾਡੀ ਬਰਫੀ ਹੈ ਜਿਹੜੀ ਜ਼ਿਆਦਾ ਹਾਰਡ ਹੋ ਚੁੱਕੀ ਆ। ਅਤੇ ਉਹਨੂੰ ਸੈੱਟ ਕਰਨ ਦੇ ਵਾਸਤੇ ਫਿਰ ਤੁਸੀਂ ਕਿਆ ਕਰ ਸਕਦੇ ਹੋ, ਬਰਫੀ ਦੇ ਵਿੱਚ ਜਿਵੇਂ ਕਿ ਮੰਨ ਲਓ ਤੁਹਾਡੇ ਕੋਲ ਦੋ ਕੌਲੀ ਦੀ ਬਰਫੀ ਆ, ਤਾਂ ਤੁਸੀਂ ਇੱਕ ਕਰਛੀ, ਠੀਕ ਹੈ ਜੀ, ਇਹਦੇ ਵਿੱਚ ਦੁੱਧ ਦੀ ਪਾ ਦੇਣੀ। ਦੁੱਧ ਤੁਸੀਂ ਤਾਂ ਪਾਉਣਾ ਇੱਕ ਕਰਛੀ ਜੇ ਤੁਹਾਡੀ ਬਰਫੀ ਇੱਕ ਲੱਖ ਤੇ ਡਰਾਈ ਹੋ ਗਈ, ਠੀਕ ਹੈ ਜੀ, ਜਲਦੀ ਜਲਦੀ ਡਰਾਈ ਹੋ ਗਈ। ਜੇ ਬਰਫੀ ਤੁਹਾਡੀ ਠੰਡੀ ਹੋਣ ਨੂੰ ਟਾਈਮ ਲੈ ਰਹੀ ਆ, ਠੀਕ ਹੈ ਜੀ, ਹੌਲੀ ਹੌਲੀ ਜੰਮ ਰਹੀ ਆ, ਠੰਡੀ ਹੋ ਰਹੀ ਆ, ਫਿਰ ਸਮਝ ਲਓ ਬਰਫੀ ਤੁਹਾਡੀ ਵਧੀਆ ਏ, ਠੀਕ ਹੈ ਜੀ। ਆਹ ਦੇਖੋ, ਜਿਹੜੀ ਹੁਣ ਬਰਫੀ ਆਪਾਂ ਨੇ ਬਣਾਈ ਆ ਨਾ, ਇਹ ਹੌਲੀ ਹੌਲੀ ਠੰਡੀ ਵੀ ਹੁੰਦੀ ਜਾ ਰਹੀ ਆ ਅਤੇ ਹਲਕੀ ਹਲਕੀ ਕਾਠੀ ਵੀ ਹੁੰਦੀ ਜਾ ਰਹੀ ਆ, ਅਤੇ ਸਮਝ ਲਓ ਬਰਫੀ ਇਹ ਪਰਫੈਕਟ ਹੈ। ਅਤੇ ਲਓ ਜੀ, ਇਹਨੂੰ ਆਪਾਂ ਥੋੜ੍ਹੀ ਜਿਹੀ ਹੋਰ ਠੰਡੀ ਕਰਕੇ ਫਿਰ ਟਰੇ ਦੇ ਵਿੱਚ ਪਾ ਦਾਂਗੇ। ਅਤੇ ਲਓ ਜੀ, ਇੱਧਰ ਅਰਸ਼ਪ੍ਰੀਤ ਵੀ ਆ ਚੁੱਕੀ ਹੈ ਜੀ ਰਸੋਈ ਦੇ ਵਿੱਚ ਬਰਫੀ ਖਾਣੇ ਵਾਸਤੇ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੈਨਲ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ। ਨਾਲ ਜੁੱਤੀ ਦਿਖਾ ਦੇ ਪੁੱਤ, ਆਪਣੀ ਜੁੱਤੀ ਦਿਖਾ ਦੇ। ਆਹ ਦੇਖੋ ਜੀ, ਸਾਡੀ ਅਰਸ਼ਪ੍ਰੀਤ ਦੀ ਕਿੰਨੀ ਸੋਹਣੀ ਜੁੱਤੀ। ਕਿਹਨੇ ਦਈ ਪੁੱਤ ਆਹ ਤੈਨੂੰ? ਕਿਹਨੇ ਦਈ ਤੀ? ਕਿਹਨੇ ਦਈ ਪੁੱਤ? ਕਿਹਨੇ ਦਈ ਤੀ?
ਮਾਛੀ ਨੇ।
ਮਾਛੀ ਨੇ ਦਈ ਤੀ। ਤੇ ਲਓ ਜੀ, ਅਰਸ਼ਪ੍ਰੀਤ ਦੀ ਜੁੱਤੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਤੇ ਲਓ ਜੀ, ਬਰਫੀ ਆਪਣੀ ਜਿਹੜੀ ਠੰਡੀ ਹੋ ਚੁੱਕੀ ਹੈ ਜੀ। ਮੰਨ ਲਓ ਜ਼ਿਆਦਾ ਵੀ ਠੰਡੀ ਨਹੀਂ ਕਰਨੀ, ਨੋਰਮਲ ਠੰਡੀ ਕਰਨੀ ਆ। ਤੇ ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਕੱਢ ਦਿੰਦੇ ਆ। ਤੇ ਲਓ ਜੀ, ਬਰਫੀ ਨੂੰ ਕਰਦੇ ਆ ਹੁਣ ਆਪਾਂ ਇਸ ਤਰੀਕੇ ਨਾਲ ਸੈੱਟ। ਤੁਸੀਂ ਕੋਈ ਚਮਚ, ਕਰਛੀ ਜਾਂ ਕਿਸੇ ਵੀ ਚੀਜ਼ ਨਾਲ ਇਹਨੂੰ ਸੈੱਟ ਕਰਨੀ ਹੈ ਇਹ ਟਰੇ ਦੇ ਵਿੱਚ। ਤੇ ਸੈੱਟ ਤੁਸੀਂ ਜ਼ਿਆਦਾ, ਠੀਕ ਹੈ ਜੀ, ਪਤਲੀ ਵੀ ਨਹੀਂ ਕਰਨੀ ਇਹ ਤੇ ਜ਼ਿਆਦਾ ਮੋਟੀ ਵੀ ਨਹੀਂ, ਕਿਉਂਕਿ ਜ਼ਿਆਦਾ ਮੋਟੀ ਬਰਫੀ ਵੀ ਚੰਗੀ ਨਹੀਂ ਲੱਗਦੀ ਹੈਗੀ ਤੇ ਬਹੁਤੀ ਪਤਲੀ ਵੀ। ਇਸ ਕਰਕੇ ਮੀਡੀਅਮ ਜੀ ਆਪਾਂ ਇਹਨੂੰ ਟਰੇ ਦੇ ਵਿੱਚ ਕਰ ਦਾਂਗੇ ਸੈੱਟ ਇਸ ਤਰੀਕੇ ਨਾਲ। ਤੇ ਲਓ ਜੀ, ਬਰਫੀ ਆਪਾਂ ਨੇ ਸੈੱਟ ਕਰ ਲਈ ਹੈ ਜੀ। ਹੁਣ ਥੋੜ੍ਹੇ ਜਿਹੇ ਆਪਾਂ ਇਹਦੇ ਪਰ ਲਾ ਦਾਂਗੇ ਪਿਸਤੇ, ਠੀਕ ਹੈ ਜੀ, ਬਰੀਕ ਕੱਟੇ ਹੋਏ। ਤੇ ਤੁਸੀਂ ਇਹਦੇ ਪਰ ਚਾਂਦੀ ਦੇ ਵਰਕ ਵੀ ਲਾ ਸਕਦੇ ਹੋ, ਬਦਾਮ ਵੀ ਲਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਆਪਾਂ ਨੇ ਥੋੜ੍ਹੇ ਜਿਹੇ ਪਿਸਤੇ ਲਾ ਕੇ ਉੱਪਰ ਤੋਂ ਕਰਤੇ ਪ੍ਰੈਸ, ਤਾਂ ਜੋ ਬਰਫੀ ਦੇ ਵਿੱਚ ਚੰਗੀ ਤਰ੍ਹਾਂ ਉਹ ਫਸ ਜਾਵੇ, ਠੀਕ ਹੈ ਜੀ, ਤਾਂ ਜੋ ਕੱਟਣ ਦੇ ਟਾਈਮ ਇਹ ਬਾਹਰ ਨਾ ਆਵੇ। ਤੇ ਲਓ ਜੀ, ਬਰਫੀ ਆਪਣੀ ਰੈਡੀ ਹੈ ਜੀ। ਤੇ ਹੁਣ ਆਪਾਂ ਇਹਨੂੰ ਛੱਡ ਦਿੰਦੇ ਹਾਂ ਜੰਮਣ ਵਾਸਤੇ, ਤੇ ਜੰਮਣ ਨੂੰ ਇਹਨੂੰ ਤਿੰਨ ਤੋਂ ਚਾਰ ਘੰਟੇ ਜਿਹੜੇ ਲੱਗੂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਦੀ ਕਟਿੰਗ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਜੰਮ ਚੁੱਕੀ ਹੈ ਜੀ, ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਇਹ ਜੰਮ ਕੇ ਤਿਆਰ ਹੋਈ ਆ, ਨਾ ਹੀ ਜ਼ਿਆਦਾ ਸਖਤ ਹੈ, ਨਾ ਹੀ ਜ਼ਿਆਦਾ ਨਰਮ ਹੈ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ।
ਪਹਿਲਾਂ ਆਪਾਂ ਕਰ ਲਵਾਂਗੇ ਤਿੱਖੀ ਜੀ, ਠੀਕ ਹੈ ਜੀ। ਇਸ ਤਰੀਕੇ ਦੀਆਂ ਲਾਈਨਾਂ ਜਿਹੜੀਆਂ ਆਪਾਂ ਮਾਰਾਂਗੇ ਇੱਕ ਸਾਈਡ ਦੀਆਂ, ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਨੂੰ ਲਾਈਨਾਂ ਮਾਰਾਂਗੇ। ਤੇ ਲਓ ਜੀ, ਇੱਕ ਪੀਸ ਆਪਾਂ ਤੁਹਾਨੂੰ ਹੁਣ ਕੱਢ ਕੇ ਦਿਖਾਉਂਦੇ ਇਹਦੇ ਵਿੱਚੋਂ। ਆਹ ਦੇਖੋ ਕਿੰਨੀ ਵਧੀਆ ਆਪਣੀ ਬਰਫੀ ਹੈ ਜਿਹੜੀ ਤਿਆਰ ਹੋਈ ਆ। ਤੇ ਲਓ ਜੀ, ਤੇ ਆਹ ਜਿਹੜੀ ਬਰਫੀ ਮਾੜੀ ਮੋਟੀ ਉੱਪਰ ਤੇ ਖਰਾਬ ਹੋਈ ਆ, ਠੀਕ ਹੈ ਜੀ, ਕਿਉਂਕਿ ਇਹ ਜਿਹੜੀ, ਠੀਕ ਹੈ ਜੀ, ਆਟਾ ਹੁੰਦਾ ਥੋੜ੍ਹਾ ਜਿਹਾ ਖੁਸ਼ਕ ਹੁੰਦਾ ਏ, ਇਸ ਕਰਕੇ ਹੋਈ ਆ, ਕਿਉਂਕਿ ਜੇ ਆਪਾਂ ਜ਼ਿਆਦਾ ਚਾਣੀ ਨਰਮ ਰੱਖ ਲੈਂਦੇ ਫਿਰ ਇਹਨੇ ਜੰਮਣਾ ਨਹੀਂ ਤਾਂ ਹੈਗਾ। ਸੋ ਇਸ ਕਰਕੇ ਇੱਦਾਂ ਦੀ ਘਬਰਾਉਣ ਦੀ ਕੋਈ ਗੱਲ ਨਹੀਂ। ਆਹ ਦੇਖੋ ਕਿੰਨੇ ਵਧੀਆ ਪੀਸ ਆ ਜਿਹੜੇ ਬਰਫੀ ਦੇ ਹੋ ਗਏ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਆ। ਤੇ ਲਓ ਜੀ, ਬਰਫੀ ਬਣ ਕੇ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਚੌਲਾਂ ਦੇ ਆਟੇ ਦੀ, ਠੀਕ ਹੈ ਜੀ, ਚੋਕਲੇਟ ਵਾਲੀ ਬਰਫੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਹਾਂ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।